ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਦਿਨ ਬੁੱਧਵਾਰ ਤੇ 27 ਤਰੀਕ ਆਪਾਂ ਆਏ ਆ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਤਲਵੰਡੀ ਸਾਬੋ ਤੇ ਆਪਾਂ ਮਿਲਾਉਣਾ ਬਾਈ ਸ਼ਰਮੇ ਨਾਲ ਤੇ ਸ਼ਰਮਾ ਲੈ ਕੇ ਆ ਗਿਆ ਵਧੀਆ ਵਧੀਆ ਟਰੈਕਟਰ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ। ਤੇ ਅੱਜ ਦਿਖਾਵਾਂ ਆਪਾਂ ਬਾਈ ਸਿੱਧੂ ਸਾਹਿਬ ਦੇ ਟਰੈਕਟਰ, ਕਿਉਂ ਸਿੱਧੂ?
ਹਾਂ ਬਾਈ।
ਸਿੱਧੂ ਸਾਹਿਬ ਦੇ ਕੋਸ਼ਿਸ਼ ਕਰਾਂਗੇ ਬਾਈ ਤੋਂ ਸਹੀ ਸਹੀ ਰੇਟ ਜਾਂ ਪੁੱਛਣ ਦੇ, ਜਾਇਜ਼ ਜਿਹਾ ਰੇਟ ਪੁੱਛਣ ਦੇ। ਇੱਕ ਬਾਈ ਤੁਹਾਨੂੰ ਬੇਨਤੀ ਹੱਥ ਬੰਨ੍ਹ ਕੇ, ਤਲਵੰਡੀ ਸਾਬੋ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਤੇ ਬਾਕੀ ਮੰਡੀਆਂ ਬਾਰੇ ਵੀ ਤੁਹਾਨੂੰ ਮੈਂ ਦੱਸ ਦੂੰ ਵੀਰੇ।
ਹੂੰ। ਹੂੰ।
ਐਵੇਂ ਨਾ ਬਾਈ ਤੁਸੀਂ ਗੱਲਾਂ 'ਚ ਆਇਆ ਕਰੋ ਕਿ ਅਸੀਂ ਐਂ ਕਰ ਦਾਂਗੇ, ਆਹ ਗਿਫਟ ਦੇ ਦਾਂਗੇ, ਆਹ ਐਂ ਕਰ ਦਾਂਗੇ, ਉਹ ਕਰ ਦਾਂਗੇ, ਟੈਂਕੀਆਂ ਭਰਾ ਦਾਂਗੇ, ਉਹ ਕਰ ਦਾਂਗੇ। ਬਾਈ ਕੋਈ ਜੇਬ 'ਚੋਂ ਨਹੀਂ ਦਿੰਦਾ। ਇਹ ਸਾਰੇ ਗਿਫਟ ਟੈਂਕੀਆਂ ਤੁਹਾਡੀ ਜੇਬਾਂ 'ਚੋਂ ਭਰ ਕੇ ਦੇਣੇ ਜੀ ਅਸੀਂ।
ਹਾਂ।
ਨਾ ਗਿਫਟ ਅਸੀਂ ਅੱਜ ਦੇਣਾ ਤੇ ਨਾ ਕੱਲ੍ਹ ਨੂੰ ਦੇਣਾ। ਅਸੀਂ ਤਾਂ ਰੇਟ ਹੀ ਸਹੀ ਕਰ ਦੇਣਾ ਜੀ ਟਰੈਕਟਰ ਦਾ।
ਹੂੰ।
ਤੇ 10 ਵੀਡੀਓ ਹੋਰ ਦੇਖ ਕੇ ਨਾ ਆਪਣੇ ਰੇਟ ਦੱਸਿਆ ਕਰੋ ਕਿ ਸਹੀ ਹੈ ਕਿ ਕਿਵੇਂ ਆ ਬਾਈ।
ਹੂੰ। ਕਮੈਂਟ ਕਰ ਦਿਆ ਕਰੋ ਇਹਦਾ।
ਕਮੈਂਟ ਕਰ ਦਿਆ ਕਰੋ। ਘੱਟ ਖਾ ਲਓ, ਇੱਥੇ ਦੋ ਵੇਚਦੇ ਹੈ ਆਪਣੇ ਤਿੰਨ ਵਿਕ ਜਾਂਦੇ ਆ ਬਾਈ ਸਹੀ ਰੇਟ 'ਤੇ।
ਹਾਂ।
ਘੱਟ ਕਮਾ ਲਓ, ਕਮਾਉਂਦੇ ਜ਼ਰੂਰ ਆ ਵੀਰੇ, ਇਹ ਗੱਲ ਨਹੀਂ ਹੈਗਾ ਕਿ ਅਸੀਂ ਆਏ ਰੇਟ ਜਾਂ ਘੱਟ ਨਾ ਦੇਈ ਜਾਂਦੇ ਹਾਂ।
ਹਾਂ। ਹਾਂ। ਹਾਂ।
5-10 ਹਜ਼ਾਰ ਰੁਪਏ ਕਮਾਈ ਨਾ ਦੇ ਦਿੰਦੇ ਕਿ ਕੰਮ ਚੱਲੀ ਜਾਵੇ।
ਹਾਂ। ਚੱਲੀ ਜਾਵੇ।
5-10 ਹਜ਼ਾਰ ਬਹੁਤ ਹੁੰਦਾ ਬਾਈ।
ਹਾਂ।
ਉਹ ਸਿੱਧੂ ਸਾਹਿਬ ਕੀ ਹਾਲ?
ਵਧੀਆ ਬਾਈ, ਵਧੀਆ।
ਕਿਹੜਾ ਮਾਡਲ ਆ? 12 ਮਾਡਲ 11।
11 ਬਾਈ ਪਲੱਸ।
11 ਮਾਡਲ ਆ।
ਲੈ ਬਈ ਆ ਪੁਰਜੇ ਨਾ ਮਿਲਦੇ ਤਾਂ ਘੱਟ ਹੀ ਇਹ।
3630 ਹੈ।
3630 ਹਾਲੈਂਡ 2011 ਮਾਡਲ, 55 HP, 3 speed.
ਹੂੰ। ਹੂੰ।
ਪਿਛਲੇ ਟਾਇਰ ਹੈਗਾ 85 ਪੈਸੇ, ਮੂਹਰਲੇ ਹੈਗੇ ਆ 70 ਪੈਸੇ।
ਠੀਕ ਹੈ ਜੀ। ਹੂੰ।
ਤੇ ਜ਼ਿਮੀਂਦਾਰ ਟਰੈਕਟਰ ਹੈ ਵੀਰੇ, ਕੋਈ ਵਪਾਰੀ ਦਾ ਨਹੀਂ।
ਹੂੰ।
ਇਹਦੇ ਧੋਤਾ ਧਾਤਾ ਯਾਰ ਨਹੀਂ ਸਮਾਰ ਕੇ ਬਾਈ ਵਰਗੇ ਨੇ, ਕੋਈ ਮੇਰੇ ਵਰਗੇ ਕੋਲ ਹੁੰਦਾ ਜਾਂ ਸਿੱਧੂ ਵਰਗੇ ਵਰਗਿਆਂ ਕੋਲ ਹੋਇਆ, ਮਾਰ ਮਾਰ ਤੇਲ ਇੰਜਨ ਹੀ ਚਮਕਾਈ ਬੈਠਾ ਹੁੰਦਾ।
ਹੂੰ। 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 ਹੂੰ।
ਬਾਈ ਪੰਜਾਬ ਨੰਬਰ ਆ ਰਿਹਾ ਨਾ, HR number ਆ ਬਾਈ।
ਹਰਿਆਣਾ। ਠੀਕ ਹੈ ਜੀ।
NOC ਆਪਾਂ ਬਾਈ ਤੋਂ ਲੈ ਲਾਂਗੇ।
ਹੂੰ।
ਤੇ ਪੁਰਾਣਾ ਟਰੈਕਟਰ ਇਹ ਚ ਕੱਟਿਆ ਨਹੀਂ ਜਾਣਾ, ਕਿਉਂ ਬਾਈ ਕਹਿੰਦਾ ਆਪਣਾ ਵੇਚਣਾ ਹੀ ਆਪਾਂ।
ਹੂੰ।
ਤੇ 3 ਸਪੀਡ ਆ, ਬਾਹ ਕੇ ਚਲਾ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਹੂੰ।
ਰੇਟ ਲਿਖੀ ਬੈਠਾ ਇਹ 4,65,000। ਸਿੱਧੂ ਕਿੰਨੇ ਦਾ? ਕਿ ਉਹਨਾਂ ਤੋਂ ਪੁੱਛ ਗਿਆ ਤੂੰ ਬਾਈ ਕਿੰਨੇ ਦਾ?
ਉਹਨਾਂ ਦੇ ਪੁੱਛ ਲਾ ਪੈਣਾ। ਦੇਖ ਲਓ, ਤੁਹਾਨੂੰ ਲੱਗਦਾ ਜਾਂਦਾ ਤਾਂ ਲੈ ਜਾਓ।
ਨਹੀਂ ਸਾਨੂੰ ਤਾਂ 3 ਲੱਖ ਦਾ ਵੀ ਲੱਗਦਾ ਜੀ ਇਹ। ਕਿਉਂ ਅੰਕਲ?
ਠੀਕ ਹੈ।
ਇਹ ਆਪਾਂ ਗੱਲਾਂ ਜਿਹੀਆਂ ਸਿੱਧੀਆਂ ਜਿਹੀਆਂ ਕਰਨ ਵਾਲੀਆਂ ਬਾਈ।
ਹਾਂ ਹੈ ਤਾਂ
ਨਾ ਤਾਂ ਸਾਡੇ ਕੋਲ ਯੂਟਿਊਬਰ ਵਾਲਾ ਫੇਸਬੁੱਕ ਵਾਲਾ ਕੰਮ ਆ ਕਿ ਯੂਟਿਊਬਰਾਂ ਜਾਂ ਆਕੜ ਜੀ ਦਿਖਾਵਾਂਗੇ, ਉਹ ਕੰਮ ਨਹੀਂ। ਤੁਹਾਡੇ ਵਰਗੇ ਆ ਖਾਲ ਕਰਨ ਵਾਲੇ।
ਅਸੀਂ ਤਾਂ ਫਿਰ ਜੱਟਾਂ ਟਰੈਕਟਰ ਹੀ ਹੈ ਭਾਈ, ਫਿਰ ਲੈ ਲਓ ਬਸ।
ਕਿੰਨੇ ਦਾ ਅੰਕਲ? ਅੰਕਲ ਜੀ, ਸਾਰਾ ਦੇਸ਼ ਦੇਖ ਰਿਹਾ ਤੁਹਾਨੂੰ।
ਹਾਂ ਹਾਂ, ਤਾਂ ਲੈ ਲਓ।
ਕਿੰਨੇ ਦਾ ਬੋਲੋ? ਗੱਲ ਉਹ ਕਰਨੀ ਆ, ਬਾਅਦ ਚ ਇਹ ਨਹੀਂ ਕਹਿਣਾ ਜੀ ਇਹਦੀ ਲਾਈਟ ਪਵਾਤੀ, ਜਿਹੜਾ ਤੇਲ ਬਦਲਦਾ, ਫਲਾਨਾ ਕਰਤਾ, ਧਿਉਂਕਾ ਕਰਤਾ, ਕੋਈ ਉਹ ਨਹੀਂ ਚੱਲਣੀ ਗੱਲ।
ਆਹ ਲਿਖਿਆ ਤੂੰ 5000 ਘੱਟ ਦੇ ਦਿਓ।
ਨਹੀਂ, ਐ ਨਹੀਂ ਅੰਕਲ, ਰੇਟ ਦੱਸੋ ਸਹੀ।
ਸਹੀ ਹੈ ਜਮਾ।
ਨਹੀਂ ਅੰਕਲ, ਮੈਂ ਤਾਂ ਬੋਲ ਦੇਣਾ, ਵੇਚਣਾ ਰੇਟ।
ਬੋਲਦੇ ਬਸ, ਕੋਈ ਗੱਲ ਨਹੀਂ।
ਆਵਾਜ਼ ਆਏ 4.5 ਦਾ ਸ਼ਰਮੇ ਯਾਰ, ਮਾਨ ਤਾਨ ਹੋਰ ਕਰਾ ਦਾਂਗੇ।
4,45,000 ਦਾ ਟਰੈਕਟਰ ਲੈ ਲਾਂਗੇ ਬਾਈ, ਕੁਛ ਬੋਲੀ ਜਾਵੇ
ਚੱਕ ਬਾਈ, 4,45,000 ਦਾ ਟਰੈਕਟਰ ਦੇ ਦਾਂਗੇ 36 30।
ਐ ਤਾਂ ਘੱਟ ਹੀ ਭਰਾਵਾ ਤੈਨੂੰ
ਅੱਗੇ ਆ ਗਿਆ ਅਰਜਨ, ਆ ਗਿਆ ਅੱਗੇ ਬਾਈ ਤੇ
ਬਾਈ, ਦੱਸ ਦੇ
ਆ ਤਾਂ ਹੁਣ ਘੱਟਣ ਦਾ।
ਅਰਜਨ ਮੈਟ ਚੇਂਜਰ ਵਾਲਾ।
ਅਰਜਨ ਉਦੋਂ ਬਾਅਦ ਆ ਗਿਆ ਅਰਜਨ ਮੈਟ ਚੇਂਜਰ ਵਾਲਾ ਬਾਈ।
ਮੈਟ ਚੇਂਜਰ ਆ ਗਿਆ। ਹੂੰ
ਹਾਂ
ਟਾਇਰ ਹੈਗਾ ਜੀ 75 75 80 ਪੈਸੇ, ਹਨਾ ਬਾਈ ਸਿੱਧੂ?
ਹੂੰ
ਪੰਜਾਬ ਨੰਬਰ ਆ
ਹੂੰ
ਤੇ ਸਾਰਾ ਓਰੀਜਨਲ ਆ।
ਹੂੰ।
ਸਿੱਧੂ ਜੀ, ਛਤਰੀ ਛਤਰੀ ਕਿੱਥੇ ਆ?
ਛਤਰੀ ਤਾਂ ਇਹਦੀ ਲਾਈ ਨਹੀਂ ਤੇ ਨਾ ਹੀ ਆਈ ਹੈ ਹਜੇ, ਲਾ ਕੇ ਦੇ ਦਾਂਗੇ, ਕੋਈ ਗੱਲ ਨਹੀਂ।
ਕਿਆ ਛਤਰੀ ਲਵਾਂਗੇ ਬਾਈ।
ਕੀ ਆ ਚੈਨਲ ਆਪਣਾ ਵੀਰ?
ਸ਼ਰਮਾ ਬਾਈ, ਜੇ ਤਾਂ ਫੇਸਬੁੱਕ ਖੋਲੋਗੇ,
ਸ਼ਰਮਾ ਤਲਵੰਡੀ ਸਾਬੋ ਵਾਲਾ ਭਰ ਲਓ YouTube ਤੇ।
ਉਹ ਤੁਹਾਨੂੰ ਤਾਂ ਮੈਂ ਦੇਖਦਾ ਰੋਜ਼।
ਬਸ ਫੇਸਬੁੱਕ ਖੋਲੇਗਾ ਸ਼ਰਮਾ ਟਰੈਕਟਰਸ, ਤੇ YouTube ਖੋਲੇਗਾ ਸ਼ਰਮਾ ਤਲਵੰਡੀ ਸਾਬੋ ਵਾਲਾ।
ਟਰੈਕਟਰ।
ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਸਾਰਾ ਓਰੀਜਨਲ ਬਾਈ, ਛਤਰੀ ਤੋਂ ਲੈ ਲਾਂਗੇ।
ਹੂੰ, ਠੀਕ ਹੈ।
ਪਾਵਰ ਸਟੀਅਰਿੰਗ ਆ, ਚੇਂਜਰ ਗੇਅਰ ਵਾਲਾ, ਠੀਕ ਹੈ।
ਹੂੰ ਹੂੰ ਹੂੰ।
13 ਮਾਡਲ ਸਿੱਧੂ। ਹੂੰ ਨਹੀਂ ਦਰਕ ਜੀ ਨਾ ਬੋਲ। 4,60,000 ਲਿਖੀ ਬੈਠਾ, ਕਿੰਨੇ ਦਾ?
ਇਹ ਦੇ ਦਾਂਗੇ ਆਪਾਂ 40,000 ਦਾ।
40,000 ਤਾਂ ਬਾਹਲਾ ਯਾਰ।
ਬੈਂਪਰ ਵੀ ਨਾਲ ਦਾ ਰੰਗ ਆ ਇਹਦਾ, ਐਵੇਂ ਲਾਈ ਰੇ ਨਾਲ ਜਿਹੜੀ ਚੀਜ਼ ਆ।
ਬੈਂਪਰ ਲਾ ਲਈ ਤੂੰ ਜੇ ਬਾਹਲਾ ਮੋਹ ਮੋਹ ਨਹੀਂ, ਬਾਹਲਾ ਮੋਹ ਆਉਂਦਾ ਤੈਨੂੰ, ਲਾ ਲਈ।
ਨਹੀਂ ਆਏ ਕਲਮ ਵੀ ਨੀ ਲੱਗੀ ਨਾ ਟਰੈਕਟਰ ਤੇ।
ਕਿੰਨੇ ਦਾ ਕਹਿੰਦੇ?
40 ਦਾ।
4,35,000 ਦਾ ਰੇਟਰ ਲੈ ਲਾਂਗੇ ਬਾਈ। ਕਿਉਂ?
4,35,000 ਦਾ ਲੈ ਲਾਂਗੇ ਬਈ ਅਰਜਨ। ਜੇ ਕਿਸੇ ਵੀਰ ਨੂੰ ਲੋੜ ਆ, ਫੋਨ ਜ਼ਰੂਰ ਕਰਿਓ।
ਉਸ ਤੋਂ ਬਾਅਦ ਆ ਗਿਆ ਜੀ 9 ਮਾਡਲ।
ਇਹ ਬ੍ਰੇਕ ਨਹੀਂ ਭਰਿਆ ਹਜੇ, ਜਾਇਜ਼ ਭਰ ਦਈਏ।
ਆ ਗਿਆ 3630 ਨਿਊ ਹੋਲੈਂਡ ਤੇ ਰੰਗ ਰੁੰਗ ਜਮਾ ਚਮਕਦਾ ਹੀ ਆ ਬਈ।
ਹੈਲੋ,
ਘੈਂਟ ਟਰੈਕਟਰ ਪਿਆ ਬਾਈ, ਸੀਲ ਪੰਡ ਜਮਾ ਤੇ ਛਤਰੀ ਤੋਂ ਬਗੈਰ ਆ।
ਕਿੱਥੇ ਹੋ ਬਾਈ?
ਟਾਇਰ ਟੂਰ ਵੀ ਹੈਗੇ 80 90 ਪੈਸੇ
ਬਾ ਪੰਜਾਬੀ ਢਾਬੇ ਦੇ ਨਾਲ ਉੱਚੀ ਜੀ ਮੰਡੀ ਆ ਬਾਈ, ਮੈਂ ਉੱਥੇ ਆ ਗਿਆ 2 ਮਿੰਟਾਂ 'ਚ।
ਤੇ
2009 ਮਾਡਲ ਬਈ, ਪਾਵਰ ਸਟੀਅਰਿੰਗ,
2009 ਮਾਡਲ ਆ ਜੀ।
ਹਾਂ,
3 ਸਪੀਡ,
ਠੀਕ ਹੈ ਜੀ,
ਆ ਗਏ।
ਟੌਪ ਮਾਡਲ ਹੀ ਆ ਗਿਆ, 55 HP।
ਠੀਕ।
55 HP, 2009 ਮਾਡਲ, ਹਰਿਆਣਾ ਨੰਬਰ ਹੈ ਜੀ, ਐਨਓਸੀ ਮਿਲ ਜੂ, ਪੁਰਾਣਾ ਟਰੈਕਟਰ ਕੱਟਿਆ ਜੀ।
55 HP ਦਾ। ਹੂੰ, ਠੀਕ ਹੈ।
4,30,000 ਤਾਂ ਹੋਊਗੀ ਡਿਮਾਂਡ। ਕਿੰਨੇ ਦਾ?
ਮੈਂ ਪੂਰੇ ਚਾਰ ਦਾ ਛੱਡ ਦਾਂਗੇ ਯਾਰ,
ਕੋਈ ਗੱਲ ਨਹੀਂ ਬਾਈ, 3,90,000 ਦਾ ਟਰੈਕਟਰ ਦੇ ਦਾਂਗੇ।
3,90,000 ਦਾ 36 30
ਕੁਛ ਬੋਲੀ ਜਾਵੇ।
ਬਾਹਲਾ ਧੱਕਾ ਨਾ ਕਰੇਗਾ ਤੂੰ।
3630 ਆ ਗਿਆ ਉਸ ਤੋਂ ਬਾਅਦ ਜੀ ਸੁਪਰ।
ਆ ਵੀ ਦੇ ਪੁਰਜਾ ਦਿਖਾ, ਆਪਣੀ ਹੈ।
ਇਹ ਕਿਹਦਾ ਇਹ? ਇਹ ਆ ਗਿਆ ਜੀ 6 ਝੀਰੀ ਆ, 2000 ਮਾਡਲ ਆ, 735।
ਸਵਰਾਜ ਐਪ। ਠੀਕ ਹੈ ਜੀ।
ਮੂਹਰਲੇ ਟਾਇਰ 90 ਹੈਗਾ 85 ਪੈਸੇ, ਪਿਛਲੇ 70 ਪੈਸੇ ਬਾਈ।
ਕੰਡੀਸ਼ਨ ਦਿਖਾ।
ਹੂੰ
ਸਾਰਾ ਓਰੀਜਨਲ, ਚਲਾ ਕੇ ਬਾਹਰ ਕੇ ਤਸੱਲੀ ਕਰਕੇ ਲੈ ਕੇ ਦੋ ਵੀਹ ਦਾ ਡਿਮਾਂਡ ਹੈ।
ਹੂੰ।
ਕਿੰਨੇ ਦਾ
ਇਹ ਵੀ ਪੂਰੇ ਦੋ ਦਾ ਦੇ ਦਾਂਗੇ।
ਯਾਰ? ਦੋ ਇੰਨੇ ਪੈਸੇ ਥੋੜੀ ਹੁੰਦਾ ਇਹ।
ਕੀ ਹੈ, ਕੀ ਚੀਜ਼ ਦਾ ਮੁੱਲ ਹੈ?
1,90,000 ਦਾ ਲੈ ਜਾਓ ਬਾਈ ਯਾਰ।
1,90,000 ਦਾ ਬਾਈ ਮੰਗਦੇ ਹੁੰਦੇ 735।
ਇੰਨਾ ਨਾ ਹੋ ਕਰਿਆ ਕਰਤਾ ਉਸ ਤੋਂ ਬਾਅਦ ਜੀ 55 HP ਵਾਲਾ ਜੀ, ਇਹ ਟਾਵੇਂ ਟਾਵੇਂ ਆਇਆ ਹੈ ਤਾਂ ਸੁਪਰ ਇਹ, ਪਰ 55 HP tractor ਹੈ।
ਹੂੰ। ਹਾਂ। ਹੂੰ। ਠੀਕ ਹੈ।
ਕਿਆ ਸਿੱਧੂ ਹੈਗਾ ਨਾ 55?
ਜੈ।
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਹੂੰ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋਊ।
ਹੂੰ।
ਸਿੱਧੂ, 440 ਦਾ ਹੋਗਾ ਰੇਟ। ਕਿੰਨੇ ਦਾ?
ਠੀਕ ਹੈ ਜੀ।
ਇਹ ਦੇ ਦਾਂਗੇ ਆਪਾਂ 4.10 ਦਾ।
10 ਵਾਲਾ ਕੀ ਹਿਸਾਬ ਹੋਇਆ ਯਾਰ?
10 ਦਾ ਨੂੰ ਆਹੀ ਆਹੀ
ਪੂਰੇ 4 ਲੱਖ ਦਾ ਲੈ ਜਾਓ ਬਾਈ ਯਾਰ,
ਪੂਰੇ 4 ਲੱਖ ਦਾ ਕਰ ਦਾਂਗੇ
5-10 ਬਣਨਾ ਜੋ, ਹੋਰ ਕੀ ਆ।
ਪੂਰੇ 4 ਲੱਖ ਦਾ ਲੈ ਜਾਓ ਯਾਰ। ਆ ਆ ਗਿਆ ਬਾਈ ਪੁਰਜਾ, ਤੁਹਾਨੂੰ ਦਿਖਾ ਕੇ।
ਸੋਨਾਲੀਕਾ।
ਆਹ ਟਰੈਕਟਰ ਰੇਟ 'ਚ ਤੇ ਚੌਂਕੜਾ ਨਵਾਂ, ਬਿਲਕੁਲ ਨਵਾਂ,
ਹਾਂ, ਰੇਟ ਚ ਜਮਾ। ਹੂੰ।
ਬਿੱਲ ਮਿਲ ਜੂ।
ਕੰਪਨੀ ਦੇ ਕੋਈ ਦੇਸੀ ਨਹੀਂ ਹੈਗੇ, ਕੰਪਨੀ ਦੇ ਟਾਇਰ ਚਾਰੇ JK ਦੇ ਨਾ, ਚਾਰੇ ਟਾਇਰਾਂ ਦਾ ਮਿਲ ਜੂ ਬਿੱਲ ਜਸਪ੍ਰੀਤ।
ਟਾਇਰ। ਹੂੰ।
ਸਾਈਡ ਗੇਅਰ ਆ,
ਠੀਕ ਹੈ ਜੀ। ਹੂੰ।
ਮਰਗਾੜ ਨਵੇਂ ਲੱਗਿਆ ਬਈ।
ਮਗਰੈਡ ਨੰਬਰ 2006 ਮਾਡਲ, ਡਬਲ ਕਲੱਚ, 6 ਚੀਰੀ, 2,65,000 ਦਾ ਹੋ ਗਈ ਡਿਮਾਂਡ। ਕਿੰਨੇ ਦਾ?
ਇਹ ਦੇ ਦਾਂਗੇ ਆਪਾਂ 2.5 ਲੱਖ।
ਨਾ ਸਹੀ ਗੱਲ,
ਠੀਕ ਆ ਸਰ, ਮੈਂ ਚਾਬੀ ਨੀ ਲੱਗੀ ਟਾਇਰ ਨੂੰ ਅਜੇ ਤੱਕ।
ਚਾਬੀਆਂ ਲਾ ਦੇ, ਤੂੰ ਲਾ ਦੇ।
ਹੂੰ।
ਆਵੀਂ ਵੀ ਲਾਉਣੀ ਆ ਪਰ ਇਹਦੇ ਨਾਲ ਚੀਜ਼ ਨੂੰ।
ਕਿੰਨੇ ਦਾ ਬਈ, ਕਿੰਨੇ ਨਾ ਸਹੀ ਹੁਣ
2.5 ਦਾ ਕਰ ਦਾਂਗੇ ਮਾਨਤਾਨ ਮੌਕੇ ਤੇ। 45,000 ਦਾ ਦੇ ਦਾਂਗੇ।
45,000, ਪੂਰੇ 40,000 ਦਾ ਮਿਲ ਜੂ।
ਪੂਰੇ 40,000 ਦਾ ਦੇ ਦਾਂਗੇ ਬਾਈ, ਰੇਟ 'ਚ ਹੀ ਹੈ।
ਆ ਆ ਗਿਆ ਥੋੜੇ ਜਿਹੇ ਪੈਸੇ ਵਾਲਾ ਪੁਰਜਾ।
ਹਾਂ।
ਪਿਛਲੇ ਟਾਇਰ ਹੈਗਾ ਰਬੜ, ਮੂਹਰਲੇ ਠੀਕ ਠਾਕ 35 ਕੁ ਪੈਸੇ ਟਾਇਰ ਆ।
ਠੀਕ ਹੈ ਜੀ। ਰਬੜ ਦਾ ਟਾਇਰ। ਹੂੰ।
ਆਇਆ ਪ੍ਰਧਾਨ।
ਡਬਲ ਕਲੱਚ, 6 ਚੀਰੀ।
ਡਬਲ ਕਲੱਚ ਹੈ ਜੀ ਤੇਰੇ ਆੜੀ ਦਾ ਇਹ
ਹੂੰ।
ਕਿਹੜਾ ਦਾ ਪ੍ਰਧਾਨ ਜੀ?
ਪ੍ਰਧਾਨ ਦਾ।
ਆਓ ਰੇ, ਕੰਮ ਕੰਮ ਉਹ ਨਹੀਂ ਆਉਂਦਾ ਜੀ, ਉਹ ਮਾਲ ਮਿਲ ਗਿਆ ਮਾੜਾ ਉਹਨੂੰ ਤੇ ਚੌਂਕੇ ਦੋ ਤਿੰਨ ਲਾ ਗਿਆ ਤੇ ਸਰੀਰ ਹਜੇ ਬਣਿਆ ਨਹੀਂ।
ਮਿਲਦਾ ਨਹੀਂ ਕਹਿੰਦਾ, ਮਹਿੰਗਾ ਹੋ ਗਿਆ ਹੁਣ।
ਕਿਉਂ ਪ੍ਰਧਾਨ, ਮਹਿੰਗਾ ਹੋ ਗਿਆ ਕਹਿੰਦਾ। 1,65,000 ਡਿਮਾਂਡ ਹੋ ਗਈ।
ਹਾਂ,
ਕਿੰਨੇ ਦਾ?
1,65,000।
ਕਿੰਨੇ ਘਟਾ ਦਈਏ ਓਏ?
ਮੈਂ ਤਾਂ ਕਹਿੰਦਾ ਲੱਖ ਦਾ ਦੇ ਦੇ। ਦੱਸੋ, ਮੈਂ ਚੌੜ ਨਹੀਂ ਕਰਦਾ ਹੁੰਦਾ। ਕਿੰਨੇ ਦਾ? ਸਹੀ ਗੱਲ ਦੱਸੋ ਯਾਰ। ਡੇਢ ਟਰੈਕਟਰ ਹੈ ਯਾਰ ਭਾਈ ਯਾਰ, ਕਹਿੰਦਾ ਡੇਢ ਦਾ ਦੱਸੋ ਕਿੰਨੇ ਦਾ?
ਹਾਂ
ਮੈਂ ਵੀਡੀਓ 'ਚ ਪਾ ਹਾਂ ਠੀਕ ਉਹ ਐਂ ਦੱਸ ਦੇਣਾ ਕਿੰਨੇ ਦਾ? ਬਾਕੀ ਨੂੰ 1.5 ਲੱਖ ਰੁਪਏ ਦਾ ਕਹਿੰਦਾ ਤਾਂ ਯਾਰ।
ਆ ਭਰਿਆ ਪੂਰਾ ਮੈਂ
ਚਲੋ ਜੀ, 45,000 ਦਾ ਰੇਟਰ ਲੈ
45,000 ਦਾ ਲੈ ਲਾਂਗੇ, 1,45,000 ਦਾ।
ਯਾਰ ਦੱਸੀਏ ਦੇ ਦਾ ਯਾਰ
ਆ ਵੀ ਘਟਾ ਦੇ ਦੱਸ ਦੇ।
35, ਨਵੇਂ ਟਾਇਰ ਆ,
ਹੈਗਾ 16 ਲਿਖਾ ਨਵੇਂ
ਡਬਲ ਕਲੱਚ ਜੀ
ਡਬਲ ਕਲੱਚ, ਸਾਈਡ ਗੇਅਰ, 6 ਚੀਰੀ।
ਟਾਇਰ ਆ ਬਾਈ। ਹੂੰ। ਹੂੰ।
ਚਲੋ ਦੋ ਇਹ ਤਾਂ ਹੋ ਗਿਆ 2,65,000 ਰੁਪਏ ਡਿਮਾਂਡ। ਕਿੰਨਾ ਦਾ ਸਿੱਧੂ?
2.5 ਦਾ
ਨਾ,
ਸਹੀ ਆ। ਮੈਂ ਤਾਂ ਆਪ ਆ ਦੇ 75 ਭਰਿਆ ਸੀ, 65 ਕਰਤਾ।
3 ਲੱਖ ਭਰ ਦੇ ਦੂੰ, ਇਹ ਕਿਹੜਾ ਬੋਲਦਾ।
ਐਵੇਂ ਭਰ ਦਗੇ ਆਪਾਂ ਮਾਲ ਮੁੱਲ ਭਰਾਂਗੇ।
ਕਿੰਨਾ? ਸਹੀ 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 ਦੱਸ ਬਾਈ ਮੈਂ ਹੁਣੀ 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 ਕਰ ਦਿੱਤਾ।
ਕਰ ਦਾਂਗੇ ਮਾਨ ਤਾਣਾ ਯਾਰ 2000 ਹੋਰ ਕਰ ਦੇ।
ਕੀ ਕਿਹਾ ਸੀ?
2.5।
40,000 ਦਾ ਟਰੈਕਟਰ ਲੈ ਜਾ ਬਾਈ ਓਏ।
40,000 ਦਾ ਲੈ ਜਾਓ ਬਾਈ, ਇਹ ਵੀ ਰੇਟ 'ਚ ਹੀ ਹੈ, ਬਾਹਲਾ ਹੋਇਆ ਨਹੀਂ।
ਸਿੱਧੂ 855 ਯਾਰ,
ਪੰਜਾਬ ਨੰਬਰ
ਤੇ 50।
ਪੰਜਾਬ ਮਾਡਲ 3 ਮਾਡਲ ਆ, ਟਾਇਰ ਹੈਗਾ ਪਿਛਲੇ ਅੱਧੇ, ਮੂਹਰੇ 70 ਪੈਸੇ ਹੈ ਨਾ,
ਹੂੰ
ਆ ਗਏ ਪਏ ਆ ਫਟ ਮਿੰਟ।
ਨਾ ਅੱਧੇ ਉਹ ਰੀਜਨਲ ਆ ਬਾਈ ਸਾਰਾ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਤੇ ਚਲਾਈ ਗੇਅਰ ਇੰਜਨ ਦਾ ਕਿੰਨਾ?
ਓਕੇ, ਬਿਲਕੁਲ ਤਸੱਲੀ ਕਰਕੇ ਲਿਜਾਣਾ।
ਓਕੇ, 2,65,000 ਦੇ ਡਿਮਾਂਡ ਹੋ ਗਈ ਉਹਦਾ ਯਾਰ।
ਹੂੰ।
ਕਿੰਨੇ ਦਾ?
ਢਾਈ ਦਾ।
ਮੈਂ ਤਾਂ ਨਾ ਕਰਿਆ ਕਰ, ਤੂੰ ਐਂ ਦੱਸ ਕਿੰਨੇ ਦਾ?
ਤੂੰ ਆਪ ਵਾਲੀ ਵਰਤ ਕਰਨ ਲੱਗਿਆ।
ਨਹੀਂ ਕਰਦਾ, ਮੈਂ ਨਹੀਂ ਕਰਦਾ, ਠਾਲ ਪਾ ਕੇ
ਇਹ ਦੇ ਦਾਂਗੇ ਆਪਾਂ ਯਾਰ, ਇਹ ਲਾਸਟ ਹੀ ਦੱਸਦਾ, 40,000 ਦਾ ਦੇ ਦਾਂਗੇ।
ਇਹਨੂੰ ਸੁਭਾਅ। ਲੈ ਬਾਈ 40,000 ਕਹਿੰਦਾ ਤੇ ਬਾਈ ਨੂੰ 35,000 ਰੁਪਏ ਦੇ ਦੋ, 5 ਮਿੰਟ।
ਆ ਗਿਆ ਸਵਰਾਜ ਬਾਈ, 2 ਲੱਖ 40 35 ਦਾ।
ਉਸ ਤੋਂ ਬਾਅਦ ਆ ਗਿਆ ਡੈਕ ਡੁੱਕ ਦਾ ਵਿੱਚੇ ਆ ਬਾਈ, ਪਿਛਲੇ ਟਾਇਰ
ਠੀਕ ਹੈ ਜੀ।
ਕੌਣ ਆਪਾਂ?
90 95 ਪੈਸੇ, ਮੂਹਰਲੇ 70 ਪੈਸੇ, ਪੰਜਾਬ ਨੰਬਰ ਆ, 2001 ਮਾਡਲ।
ਠੀਕ ਹੈ। ਠੀਕ ਹੈ। ਹੂੰ
ਸਿੱਧੂ ਇੱਕ ਮਿੰਟ ਆ ਜਾ ਬਾਈ।
ਹੂੰ।
ਇਹ ਬਾਈ ਜ਼ਿਮੀਂਦਾਰ ਦੀ ਹੈਗਾ ਤਾਂ
ਕਿੰਨੇ ਦਾ? 240 ਡਿਮਾਂਡ,
ਦੇ ਦਾਂਗੇ 20 ਬੂ ਦਾ।
1 ਲੱਖ ਤਾਂ 2 ਲੱਖ ਤੇ 15,000 ਦਾ ਰੇਟ ਲੈ।
ਆ ਜਾ ਹੋਰ ਦਿਖਾ ਦੇ ਨਾਲ।
2,15,000 ਦਾ।
ਆ ਲੈ, ਓਏ ਆਹ ਕੌਣ ਲੈ ਗਿਆ ਲਾ ਕੇ ਬਈਆਂ ਆਇਆ ਕਲਿੱਪ?
ਇਹ ਸੋਨਾਲੀਕਾ।
ਸੁੱਕਾ ਲੱਗਿਆ ਹੋਇਆ ਚਾ।
ਅੱਛਾ, ਸੁੱਕਾ ਵੀ ਲੱਗਿਆ ਹੋਇਆ ਤੇ
ਹਾਂ।
ਦੂਜਾ ਵੀ ਦੇ ਦਾਂਗੇ
ਆ ਵੀ ਮਿਲ ਜੂ, ਆ ਦੂਜਾ ਵੀ ਮਿਲ ਜੂ।
ਠੀਕ ਹੈ ਜੀ।
ਟਾਇਰ ਹੈਗਾ ਬਾਈ 70 ਪੈਸੇ, ਮੂਹਰਲੇ 80 85 ਪੈਸੇ, 2004 ਮਾਡਲ ਟਰੈਕਟਰ ਦਾ ਗੇਅਰ ਨਹੀਂ ਕਿਵੇਂ
ਹੂੰ ਹੂੰ ਹੂੰ।
ਬਿਲਕੁਲ ਪੂਰਾ ਫੁੱਲ ਕੰਮ ਹੋਇਆ ਟਰੈਕਟਰ ਦਾ।
ਫੁੱਲ ਕੰਮ ਹੋਇਆ ਹੋਇਆ ਬਾਈ ਕਹਿੰਦਾ। 2,55,000 ਤਾਂ ਹੋ ਗਈ ਡਿਮਾਂਡ।
ਹਾਂ, ਇਹ ਦੇ ਦਾਂਗੇ ਆਪਾਂ 40,000 ਦਾ।
ਕਿੰਨੇ ਪੈਸੇ? ਕੇਰ 40,000 ਸਹੀ ਹੈ, ਸਹੀ ਹੈ।
2,40,000, 35 ਦਾ ਦੇ ਦਾਂਗੇ।
ਪੂਰੇ 30,000 ਰੁਪਏ ਦੇ ਜੇ, ਕਿੱਥੇ 5,000 ਰੁਪਏ ਨਾਲ ਉਹ ਅਡਾਈ ਰੱਖੋਗੇ ਵਿੱਚ ਬਾਈ ਯਾਰ।
ਠੀਕ ਹੈ। ਹਾਂ।
ਤਸੱਲੀ ਵਾਲੀ ਚੀਜ਼ ਆ ਯਾਰ।
ਹੋਰ ਕਿਹੜਾ ਆਪਣਾ?
ਆਪਣਾ ਉਹ ਜੌਂਡੀਅਰ ਹੈਗਾ ਨਵਾਂ,
ਜੌਂਡੀਅਰ ਆ ਗਿਆ ਨਵਾਂ ਬਾਈ ਜਮਾ।
5405। ਚਲੋ ਬਾਈ ਲੰਡੀਆਂ ਬੁੱਚੀਆਂ ਪਾਸੇ ਹੋ ਜਾਓ ਬਾਈ। ਸਤਿ ਸ੍ਰੀ ਅਕਾਲ। ਠੀਕ ਆ ਬਾਈ, ਮੈਂ ਤਾਂ ਖਾਓ ਖਾਓ ਮਾਲ ਪੱਤਾ ਖਾਓ, ਕਿਉਂ ਆਪਾਂ ਟਰੈਕਟਰ ਵੇਚਣਾਗੇ। ਲੈ ਬਾਈ ਹੱਸ ਲੈਨੇ ਆ, ਤੁਹਾਡਾ ਮਨੋਰੰਜਨ ਵੀ ਹੋ ਜਾਂਦਾ ਇਹਦੇ ਨਾਲ ਤੇ ਅਸੀਂ ਖਰੀ ਵੀ ਕਰ ਲੈਨੇ ਆ। 5405 ਬਾਈ, ਬਿਲਕੁਲ ਨਵਾਂ ਟਰੈਕਟਰ ਲਈ ਫਿਰਦਾ ਸਿੱਧੂ ਸਾਡਾ, ਬਠਿੰਡਾ ਨੰਬਰ, ਫਸਟ ਪਾਰਟੀ ਹੈ ਨਾ ਸਿੱਧੂ?
ਬਠਿੰਡਾ ਨੰਬਰ ਹੈ। ਬਸ ਨਾਲ ਦੇ।
ਨਾਲ ਦੇ ਟਾਇਰ ਆ, ਨਾਲ ਦੇ ਟਾਇਰ ਆ ਬਾਈ 85 ਪੈਸੇ ਹੈ।
2100 ਤੇ 67 ਘੰਟੇ ਚੱਲਿਆ ਹਜੇ ਤੱਕ ਤਾਂ, 2167 ਘੰਟੇ ਹਜੇ ਤੱਕ ਚੱਲਿਆ।
2167 ਘੰਟੇ ਚੱਲਿਆ ਕਹਿੰਦਾ। ਮਾਡਲ ਹੈ ਜੀ 19
ਨਹੀਂ।
ਤੇ ਰੇਟ ਹੋ ਗਿਆ 7,60,000।
ਬੋਲ ਕੇ ਕਿੰਨੇ ਆਇਆ ਥੱਲਾ?
ਪਰੇ ਹੋ ਜਾਓ ਬਾਈ। 7,60,000 ਰੁਪਇਆ।
ਹੂੰ।
ਕਿੰਨੇ ਦਾ?
ਇਹ ਦੇ ਦਾਂਗੇ ਆਪਾਂ 40,000 ਦਾ।
ਯਾ ਬਾਗ ਜਾ ਪਰੇ, ਇਹ ਭੇਤ ਪਾ ਕੇ ਬਾਈ ਮੇਰਾ।
ਹਾਂ।
ਤੂੰ ਐ ਦੱਸ ਦੇਣਾ ਕਿੰਨੇ ਦਾ ਯਾਰ?
40,000 ਦਾ।
ਕਮਾਲ ਕਰੀ ਜਾਂਦਾ ਯਾਰ। ਫੇਰ ਨਵਾਂ, ਫੇਰ ਤੂੰ ਲੱਖ ਲਾਲਾ ਬੜਾ ਨਵਾਂ ਲੱਗਦਾ ਬਥੇਰਾ।
ਉਹ ਨਵਾਂ ਟਰੈਕਟਰ 15 ਨਵਾਂ ਮਿਲਦੀ ਨਹੀਂ ਇਹਦੇ ਨਾਲ ਏਜੰਸੀ ਚੋਂ।
ਮੈਂ ਤਾਂ ਤੂੰ ਹੁਣ ਭੈਣ ਰੱਬੋਂ ਲੈ ਕੇ ਆਇਆ, ਗੱਲਾਂ ਦੇ ਕਰਦਾ ਬਾਈ।
CRD ਆਉਣ ਲੱਗ ਗਏ।
CID ਮੈਨੂੰ ਲੱਗ ਨਾਲੇ ਹੋਰ ਕਿੰਨੇ ਦਾ ਬਾਈ?
ਮੈਂ ਕਰ ਦਾਂਗੇ ਮਾਨ ਤਾਣੋਂ ਚੋਂ 5,000 ਹੋਰ ਕਰ ਦਾਂਗੇ, 35 ਦਾ ਦੇ ਦਾਂਗੇ।
ਕਿੰਨੇ ਹੁਣੇ ਕਰ ਨਾ ਬਾਈ ਕੁਛ ਕਹੀ ਆ ਬਾਈ।
ਨਹੀਂ ਯਾਰ, ਅੰਗ ਦਾ ਕੀ ਆਇਆ?
ਪੂਰੇ 7.25 ਲੱਖ ਰੁਪਏ ਬਾਈ ਮੈਂ ਕਰ
ਠੀਕ।
ਯਾਰ। ਆਹ ਪੁਰਜਾ ਪਾਉਣਾ ਕਿਹਦਾ ਹੈ?
ਆਹੋ, ਇਹਨਾਂ ਦੀ ਪੈਸਾ ਜਿਹੜਾ
ਉਹ ਕਿਹਦਾ ਹੈ ਮੁੰਡਾ? ਉਹ ਪੈਸੇ ਬਾਹਲੇ ਲਿਖੀ ਬੈਠਾ ਯਾਰ।
ਆਪਣੀ ਆਪਣੀ ਆ। ਕਿੰਨੇ ਕੋ ਸੁਪਰ ਹੈ।
ਸੁਪਰ ਆ ਇਹ।
ਪੂਰੇ ਆ।
13 ਮਾਡਲ ਆ, 485 ਲਿਖਿਆ ਹੋਇਆ।
ਮੋਡੀਫਾਈ ਹੈ ਜਮਾ ਬਾਈ ਛਤਰੀ।
ਡੈਕ ਡੁੱਕ ਜਿਹਾ ਚੱਲਦਾ ਕਿਉਂ ਟੰਗੀ ਫਿਰਦਾ ਇਹਨੂੰ?
ਚੱਲਦਾ ਸਾਰਾ ਕੁਝ।
ਚੱਲਦਾ ਡੈਕ ਡੁੱਕ ਜਿਹਾ ਤੱਕ ਚੱਲਦਾ ਕਹਿੰਦਾ। ਟਾਇਰ ਵੀ ਊਂ ਤਾਂ ਨਵੇਂ ਪਾਈ ਫਿਰਦਾ ਜਮਾ ਹੈ ਨਾ, ਮਹਿੰਗੇ ਜਿਹੇ ਨਾ ਬਾਈ।
ਹੂੰ, ਜਾ ਜਾਣੇ।
ਤੇ ਟਾਇਰ ਪਿਛਲੇ ਵੀ ਚੰਗੇ ਆ ਬਾਈ, 85 ਪੈਸੇ। ਤੇ
ਕੀ ਲੱਗਣੋਂ ਹਟ ਜੂਗੀ ਭਲਾ?
ਆ 85 ਡਰਾਉਂਦਾ ਯਾਰ ਮੈਨੂੰ।
ਰੇਸ਼ਾ ਤਾਂ ਐ ਕਰਨਾ ਤੂੰ
85 85 ਕਰ ਲੈ ਫਿਰ ਜੇ ਡਰਾਉਂਦਾ ਤਾਂ।
ਐ ਵੇਚਣ ਵਾਲੀਆਂ ਗੱਲਾਂ
ਰੇਸ਼ਾ ਦਾ ਲਾਲ ਰੋਜ਼ ਹੱਥ ਲੈਣੇ।
ਹੈ।
ਵੀਡੀਓ ਬਾ ਸਾਡੇ ਭਰਾ ਦੇਖੀ ਜਾਂਦੇ ਆ, ਦੇਣਾ ਕਿੰਨੇ?
ਹੁਣ ਤਾਂ ਸੈੱਟ ਹੋਈ।
65 ਦਾ ਦੇ ਦਾਂਗੇ।
ਨਾ, ਜਿਆਦੇ।
ਹਾਂ, ਜ਼ਿਆਦੇ ਆ। 60 ਦਾ ਦੇ ਦਾਂਗੇ।
ਜਿਆਦੇ ਆ,
55 ਦਾ ਦੇ ਦਾਂਗੇ।
ਥੋੜੇ ਜਿਆਦੇ ਆ।
ਹੈਂ?
ਖਿੱਚ ਲਾ, ਖਿੱਚ ਲਾ ਥੱਲੇ ਹੋਰ। ਆਇਆ ਆਇਆ।
ਹੁਣ ਇਦੂ ਤਾਂ ਹੋਰ ਹੋ ਨਹੀਂ ਸਕਦਾ ਫਰਮ।
ਮੈਂ ਵਹਿਰਤ ਕਰਨੀ ਜਿਹੜੀ ਉਹ
ਮੈਂ ਤੂੰ ਕਰ ਦੇ ਫਿਰ।
ਫਿਰ ਤੂੰ ਆਪ ਹੀ ਕਰਦੇ ਕਰ, ਕਹਿਣ ਦੀ ਲੋੜ ਹੀ ਨਹੀਂ।
ਖੋਲੋਗੇ ਬਾਈ ਸ਼ਰਮਾ ਤਲਵੰਡੀ ਸਾਬੋ ਜੇ ਖੋਲੋ ਸ਼ਰਮਾ ਟਰੈਕਟਰਸ। ਤੇ ਇੱਕ ਸਾਡਾ ਬਾਈ ਦੋ ਚੈਨਲਾਂ ਤੇ ਵੀਡੀਓ ਆਇਆ ਕਰੂ ਮੇਰੇ, ਇੱਕ ਭੁੱਲਰ ਤਲਵੰਡੀ ਸਾਬੋ ਵਾਲਾ ਜੀ, ਦੋ ਫੇਸਬੁੱਕ ਤੇ ਵੀ ਤੇ YouTube ਤੇ ਵੀ। ਦੱਬ ਕੇ ਲੈ।